ਰੋਟਰੀ ਕਲੱਬ ਸਮਾਣਾ ਡਾਇਨਾਮਿਕ ਰੋਟਰੀ ਕਲੱਬ ਸਮਾਣਾ ਡਾਇਨਾਮਿਕ ਵੱਲੋਂ ਅੱਜ ਇੱਕ ਹੋਰ ਸਮਾਜ ਸੇਵਾ ਦਾ ਉਪਰਾਲਾ ਕਰਦੇ ਹੋਏ ਅਨਿਲ ਗਰਗ ਚੁਟਕਾ ਜੀ ਦੀ ਰਹਿਨਮਾਈ ਦੇ ਵਿੱਚ ਸਰਦੀ ਦੇ ਮੌਸਮ ਨੂੰ ਦੇਖਦੇ ਹੋਏ ਕੰਬਲ ਵੰਡੇ ਗਏ ਨੇ। ਤਕਰੀਬਨ ਪੰਜਾਹ ਦੇ ਕਰੀਬ ਕੰਬਲ ਨੇ ਜਿਹੜੇ ਉਹ ਅੱਜ ਵੰਡ ਕੇ ਆਪਣੀ ਸੇਵਾ ਨਿਭਾਈ ਗਈ ਹੈ ਰੋਟਰੀ ਕਲੱਬ ਸਮਾਣਾ ਡਾਇਨਾਮਿਕ।
ਲੈ ਵੀ ਆਓ ਪ੍ਰਧਾਨ ਜੀ।
ਕੈਸ਼ੀਅਰ ਨੂੰ ਬੁਲਾਓ ਬਾਈ, ਜਿਹਨੇ ਬਿੱਲ ਪੇ।
ਦੋ ਦੋ ਦੇਈ ਚੱਲੋ ਸਾਰੇ ਜਾਣੇ, ਇੱਕ ਵਾਰੀ ਸਾਡੇ ਫੋਟੋ ਕਰਾ ਲਓ, ਬਾਅਦ ਚ ਕਰੋ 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 ਦੋ ਯਾਰ।
ਆਇਓ ਵਰਮਾ ਜੀ, ਆਜੋ।
ਆਓ ਜੀ ਜੀ, ਆਜੋ ਆਜੋ ਵੀਰੇ।
ਚਲੋ ਜੀ।
ਵੀਡੀਓ ਬਣ ਰਹੀ ਆ, ਬੋਲ ਕੇ ਜਾਂਦੇ ਆ।
ਚੱਲ ਚੱਲ ਚੱਲ।
ਆਜੋ ਵੀ ਸ਼ੀਕੇ, ਆਓ ਜੀ।
ਕੰਮ ਅੰਦਰ ਕੇ ਲੱਤਾਂ ਚੌੜੀਆਂ ਹੋ ਗਈਆਂ।
ਦੁਬਾਰਾ ਤੋਂ
ਕਿਤੇ ਵੀ ਹੋਰ
ਤੁਹਾਡੇ ਇੱਕੋ ਵਾਰ।
ਸਿੰਘ ਲਈ ਮੈਂ ਮੈਂ ਬਣਾਉਣਾ ਖਿੱਚ।
ਕੋਈ ਨੀ, ਕੋਈ ਨੀ, ਵੜ ਦੋ, ਦੋ ਮਿੰਟ ਲੱਗਣਗੇ।
ਲੈ ਮੈਂ ਬਣਾਉਣਾ।
ਬਸ ਦੇ ਲਾਂ, ਦੇ ਲਾਂ, ਫਟਾਫਟ ਨਿਬੜੀ ਜਾਊ।
ਕੋਈ ਗੱਲ ਨਹੀਂ, ਕੋਈ ਆਜੋ ਆਜੋ ਇੱਧਰ। ਬੀਜੇ ਨੂੰ ਲੋਕੇਸ਼ਨ ਪਾਈ ਅਸੀਂ ਦੇ ਦੇ ਤੂੰ ਵੀ ਦੇ ਓਏ।
ਬੀਜੂ ਗੋਪਾਲ ਨੂੰ।
ਬੀਜ ਗੋਪਾਲ ਨੂੰ ਲੋਕੇਸ਼ਨ। ਬਸ ਆ ਨੀਰਜ, ਆ ਜਾਓ ਓਏ। ਮੰਗਲੀ ਆ।
ਚੱਲ ਚੁਟਕੇ।
ਲਾਓ।
ਨਹੀਂ ਫਿਰ ਅੰਦਰ ਨੂੰ ਬੁਲਾ ਆਏ ਮੰਗਲੀ, ਤੂੰ ਵੀ ਆ ਜਾ। ਬੁਲਾ ਲਓ, ਬੁਲਾ ਲਓ, ਬੁਲਾ ਲਓ।
ਆ ਜਾਓ ਵੀਰੇ, ਤੁਸੀਂ ਵੀ ਆ ਜਾਓ।
ਦੇ ਦੇ, ਦੇ ਦੇ।
ਆ ਜਾਓ, ਕਮਾਲ ਹੈ।
ਬਸ ਕੋਈ ਗੱਲ ਨਹੀਂ। ਆ ਤਾਂ ਸਹੀ। ਆਜੋ ਆਜੋ ਆਜੋ, ਲਾਈਨ 'ਚ ਆਈ ਜਾਓ।
ਵਰਮਾ ਜੀ ਆਓ। ਵਰਮਾ ਜੀ ਦੋ।
ਦੇ ਦੋ।
ਹੋ ਗਈ ਲੇਬਰ ਸਾਰੀ।
ਦੇਈ ਜਾ, ਦੇਈ ਜਾ, ਦੇਈ ਜਾ। ਆਜੋ ਆਜੋ ਆਜੋ।
ਸੁੱਬੀ।
ਆਜੋ ਵਰਮਾ ਜੀ।
ਸੁੱਬੀ।
ਆ ਜਾ। ਚਲੋ ਫਿਰ।
ਆ ਜਾ, ਉੱਪਰ ਦੀ ਆ ਜਾ, ਉੱਪਰ ਦੀ ਆ ਜਾ, ਉੱਧਰ ਦੀ। ਚੱਲ ਮੰਗ ਅੱਕੇ ਵਾ ਸਾਹਿਬ ਕੇ ਹੈ।
ਘੰਟਾ ਹੋਇਆ ਨਾ ਸਵੇਰ।
ਆਓ ਠੇਕੇਦਾਰ ਜੀ, ਆਓ ਆਓ, ਫਟਾਫਟ ਆ ਕੇ ਆਓ।
ਗੁਰਿੰਦਰ ਠੇਕੇਦਾਰ ਨੂੰ ਦੇਊਗਾ।
ਲਾ ਵੀ ਦੋ।
ਦੇ ਠੇਕੇਦਾਰ।
ਤੇਰੇ ਰਹਿ ਗਏ ਬਾਹਰੋਂ ਦਿੱਤੇ ਗਏ ਔਰ ਤੁਹਾਨੂੰ ਨਾ।
ਚਲੋ।
ਕੋਈ ਨਾ।
ਕਹਿੰਦਾ ਮਰੂਤੀ ਕਾਰਾਂ ਦੇ ਵਿੱਚ ਭੁੰਗਲੇ ਟਰਾਲੇ ਵਾੜਦੇ ਕਿੱਥੋਂ ਤੱਕ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ, ਅੱਜ ਗਰਮ ਜਿਹੜੇ ਕੰਬਲ ਵੰਡੇ ਗਏ ਨੇ ਕਲੱਬ ਵੱਲੋਂ?
ਦੇਵਕੀ ਜੀ, ਰੋਟਰੀ ਕਲੱਬ ਸਮਾਣਾ ਡਾਇਨਾਮਿਕ ਦੇ ਵੱਲੋਂ ਅੱਜ ਸੀਐਲ ਫੂਡ ਗੱਜੂ ਮਾਜਰਾ ਦੇ ਸਪਾਂਸਰਡ ਦੇ ਨਾਲ, ਰੋਟਰੀ ਕਲੱਬ ਦੀ ਡਾਇਨਾਮਿਕ ਦੀ ਸਹਾਇਤਾ ਦੇ ਨਾਲ ਅੱਜ ਜਿੰਨੀ ਲੇਬਰ ਪੂਰੇ ਠੰਡ 'ਚ ਕੰਮ ਕਰ ਰਹੀ ਹੈ, ਇਹਨਾਂ ਨੂੰ ਸਾਰਿਆਂ ਨੂੰ ਗਰਮ ਕੰਬਲ ਦਿੱਤੇ ਗਏ ਨੇ, ਕਿਉਂਕਿ ਅਸੀਂ ਦੇਖਦੇ ਹਾਂ ਕਿ ਇੰਨੀ ਠੰਡ ਦੇ ਵਿੱਚ ਇਹ ਵਿਚਾਰੇ ਬਹੁਤ ਓਪਨ ਦੇ ਵਿੱਚ ਰਹਿੰਦੇ ਨੇ, ਖੇਤਾਂ ਦੇ ਵਿੱਚ ਰਹਿੰਦੇ ਨੇ, ਬਹੁਤ ਜ਼ਿਆਦਾ ਠੰਡ ਹੈ, ਇਹਨਾਂ ਨੂੰ ਪੈਰ ਲੁਕਾਉਣ ਨੂੰ ਜਗ੍ਹਾ ਨਹੀਂ ਹੁੰਦੀ, ਹੱਥ ਲੁਕਾਉਣ ਨੂੰ ਜਗ੍ਹਾ ਨਹੀਂ ਹੁੰਦੀ। ਲੇਕਿਨ ਅਸੀਂ ਜੋ ਹਰ ਸਾਲ ਦਾ ਹੀ ਸਾਡਾ ਉਪਰਾਲਾ ਰਹਿੰਦਾ ਕਿ ਲੇਬਰ ਨੂੰ ਅਸੀਂ ਗਰਮ ਕੰਬਲ ਡਿਸਟਰੀਬਿਊਟ ਕਰੀਏ। ਅਤੇ ਅੱਜ ਦਾ ਦਿਨ ਅਸੀਂ, ਤੁਹਾਨੂੰ ਪਤਾ ਪਹਿਲਾਂ ਵੀ ਆਪਾਂ ਸਕੂਲ ਦੇ ਵਿੱਚ ਜਾ ਕੇ ਆਏ ਹਾਂ, ਸਕੂਲ 'ਚ ਅਸੀਂ ਜੋ ਕੰਮ ਕੀਤਾ ਅਤੇ ਅੱਜ ਉਰੇ ਕੰਬਲ ਡਿਸਟਰੀਬਿਊਟ ਕੀਤੇ ਨੇ, ਅਤੇ ਆਹ ਸਾਡੀ ਰੋਟਰੀ ਕਲੱਬ ਦੀ ਸੇਵਾ ਹੈਗੀ ਹੈ, ਰੋਟਰੀ ਕਲੱਬ ਦੇ ਸਹਿਯੋਗ ਨਾਲ, ਡਾਇਨਾਮਿਕ ਦੇ ਨਾਲ।
ਹਾਂਜੀ ਦਰਸ਼ਨ ਜੀ, ਕੀ ਕਹਿਣਾ ਚਾਹੋਗੇ, ਅੱਜ ਕਲੱਬ ਵੱਲੋਂ ਜੋ ਕੰਬਲ ਦਿੱਤੇ ਗਏ ਨੇ?
ਅੱਜ ਰੋਟਰੀ ਕਲੱਬ ਡਾਇਨਾਮਿਕ ਸਮਾਣਾ ਵੱਲੋਂ ਸਾਡੇ ਪ੍ਰਧਾਨ ਅਨਿਲ ਛੁਟਕਾ ਜੀ ਦੀ ਅਗਵਾਈ ਦੇ ਵਿੱਚ ਪਹਿਲਾਂ ਅਸੀਂ ਸਕੂਲ ਦੇ ਵਿੱਚ ਸਟੇਸ਼ਨਰੀ ਵਗੈਰਾ, ਸ਼ੂਜ਼ ਵਗੈਰਾ, ਇਨਰ ਵਗੈਰਾ ਦੇ ਕੇ ਆਏ ਹਾਂ। ਹੁਣ ਨਾਲ ਹੀ ਅਸੀਂ ਸੀ ਐਲ ਫੋਰ ਦੇ ਵਿੱਚ ਇਹਨਾਂ ਦੀ ਸਪਾਂਸਰਸ਼ਿਪ ਦੇ ਵਿੱਚ ਲੇਬਰ ਨੂੰ ਗਰਮ ਕੰਬਲ ਡਿਸਟਰੀਬਿਊਟ ਕੀਤੇ ਨੇ। ਛੁਟਕਾ ਜੀ ਸਾਡੇ ਬਹੁਤ ਹਿੰਮਤੀ ਨੇ ਔਰ ਇਹਨਾਂ ਦੇ ਸਹਿਯੋਗ ਨਾਲ ਹੀ ਸਾਰਾ ਕੰਮ ਚੱਲ ਰਿਹਾ ਹੈਗਾ। ਬਾਕੀ ਸਾਰੀ ਟੀਮ ਸਾਡੀ ਹਿੰਮਤੀ ਹੈ। ਬਹੁਤ ਬਹੁਤ ਧੰਨਵਾਦ ਛੁਟਕਾ ਜੀ ਦਾ, ਸਾਰੇ ਮੈਂਬਰ ਸਾਹਿਬਾਨ ਦਾ।
ਇੱਕ ਵਰਡ ਮੈਂ ਬੋਲੂ। ਮੈਂ ਰੋਟੇਰੀਅਨ ਦੀਪਕ ਗੋਇਲ ਸਭ ਤੋਂ ਪਹਿਲਾਂ ਆਪਣੀ ਸਮੂਹ ਟੀਮ ਵੱਲੋਂ ਦੇਵਕੀ ਜੀ ਦਾ ਉਰੇ ਆਏ ਤੋਂ ਬਹੁਤ ਬਹੁਤ ਧੰਨਵਾਦ ਕਰਦਾ।
ਹਾਂਜੀ ਦੀਪਕ ਜੀ।
ਇਹ ਜਿਹੜਾ ਸਾਡਾ ਰੋਟਰੀ ਡਾਇਨਾਮਿਕ ਕਲੱਬ ਦੀ ਸ਼ੁਰੂਆਤ ਸੀ ਐਲ ਫੂਡ ਤੋਂ ਹੀ ਪਹਿਲੇ ਪ੍ਰੋਜੈਕਟ ਨਾਲ ਸਾਡੀ ਸਟਾਰਟ ਹੋਈ ਸੀਗੀ, ਜਿਹੜਾ ਪਹਿਲਾ ਪ੍ਰੋਜੈਕਟ ਅਨਿਲ ਗਰਗ ਜੀ ਵੱਲੋਂ ਸਪਾਂਸਰ ਕੀਤਾ ਗਿਆ ਸੀ। ਪਿਛਲੇ ਸਾਲ ਵੀ ਕੇਵਲ ਆਪਣਾ ਸਾਰੀ ਲੇਬਰ ਨੂੰ ਗਰਮ ਕੰਬਲ ਵੰਡੇ ਗਏ ਸੀਗੇ ਤੇ ਉਸ ਦਿਨ ਤੋਂ ਲੈ ਕੇ ਹੁਣ ਤੱਕ ਸਾਡਾ ਸਫ਼ਰ ਬਹੁਤ ਬਹੁਤ ਵਧੀਆ ਰਿਹਾ ਹੈ। ਅਨਿਲ ਗਰਗ ਜੀ ਸਾਡੇ ਨਾਲ ਦਿਨ ਰਾਤ ਚੌਵੀ ਘੰਟੇ ਬਹੁਤ ਮਿਹਨਤ ਕਰਦੇ ਨੇ ਤੇ ਅਸੀਂ ਪ੍ਰਮਾਤਮਾ ਅੱਗੇ ਹੀ ਦੁਆ ਕਰਾਂਗੇ, ਸਾਨੂੰ ਪ੍ਰਧਾਨ ਸਾਰੀ ਉਮਰ ਇਹੋ ਜਿਹੀ ਸਾਡੇ ਸਾਥ ਨਾਲ ਰਹੇ ਜੀ।
ਜੈ ਹੋ।
ਇਹ ਸੀ ਰੋਟਰੀ ਕਲੱਬ ਡਾਇਨਾਮਿਕ ਵੱਲੋਂ ਜੋ ਉਪਰਾਲਾ ਕੀਤਾ ਗਿਆ ਹੈ। ਸਰਦੀ, ਪੰਜਾਬ ਦੇ ਵਿੱਚ ਸਰਦੀ ਦਾ ਜੋ ਇਸ ਟਾਈਮ ਸ਼ੁਰੂਆਤ ਹੋ ਚੁੱਕੀ ਹੈ, ਲੇਬਰ ਤਬਕੇ ਨੂੰ ਲੇਬਰ ਤਬਕੇ ਨੂੰ ਅੱਜ ਕੰਬਲ ਨੇ ਜਿਹੜੇ ਪੰਜਾਹ ਦੇ ਕਰੀਬ ਜਿਹੜੇ ਕੰਬਲ ਨੇ ਉਹ ਵੰਡੇ ਗਏ ਨੇ। ਅਨਿਲ ਗਰਗ ਚੁਟਕਾ ਜੀ, ਉਹਨਾਂ ਦੀ ਰਹਿਨਮਾਈ ਦੇ ਵਿੱਚ ਕਲੱਬ ਵੱਲੋਂ ਅ, ਵੱਖ-ਵੱਖ ਸਮੇਂ ਦੇ ਉੱਤੇ ਵਧੀਆ ਉਪਰਾਲੇ ਕੀਤੇ ਜਾਂਦੇ ਨੇ। ਸੈਕਟਰੀ ਗੌਤਮ ਗਰਗ ਜੀ, ਕੈਸ਼ੀਅਰ ਦੀਪਕ ਗੋਇਲ ਜੀ, ਪ੍ਰੋਜੈਕਟ ਚੇਅਰਮੈਨ ਅਸ਼ੋਕ ਗਰਗ ਜੀ ਸਰੋਲੇ ਵਾਲੇ, ਪ੍ਰੋਜੈਕਟ ਚੇਅਰਮੈਨ ਪ੍ਰਿੰਕਲ ਸਿੰਗਲਾ ਜੀ। ਅੱਜ ਇਹ ਕੰਬਲ ਵੰਡਣ ਦੀ ਜੋ ਇਹਨਾਂ ਨੇ ਸ- ਉਪਰਾਲਾ ਕੀਤਾ ਹੈ, ਬਹੁਤ ਵਧੀਆ ਉਪਰਾਲਾ, ਰੋਟਰੀ ਕਲੱਬ ਸਮਾਣਾ ਡਾਇਨਾਮਿਕ।